Brampton ਦੇ ਵਿੱਚ MP ਸਾਹਿਬਾਨਾਂ ਦੇ ਵੱਲੋਂ ਵੱਖੋ ਵੱਖਰੇ ਵੀਕਐਂਡਸ ਦੇ ਉੱਤੇ ਬਾਰਬੀਕਿਊ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਹਾਲ ਹੀ ਦੇ ਵਿੱਚ Brampton ਈਸਟ ਤੋਂ ਮੈਂਬਰ ਆਫ ਪਾਰਲੀਮੈਂਟ ਮਨਿੰਦਰ ਸਿੱਧੂ ਜੀ ਅਤੇ ਉਹਨਾਂ ਦੇ ਨਾਲ-ਨਾਲ ਰੀਜਨਲ ਕਾਉਂਸਲਰ ਰੋਡ ਪਾਵਰ, ਜੋ ਕਿ ਰੀਜਨਲ ਕਾਉਂਸਲਰ ਨੇ ਵਾਰਡ ਨੰਬਰ 7 ਅਤੇ 8 ਤੋਂ, ਉਹਨਾਂ ਦੇ ਵੱਲੋਂ ਵੀ Brampton ਦੇ ਇੱਕ ਪਾਰਕ ਦੇ ਵਿੱਚ ਬਾਰਬੀਕਿਊ ਕਰਵਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਦੇਖਣ ਨੂੰ ਮਿਲਿਆ। ਹੋਰ ਇਸ ਬਾਰਬੀਕਿਊ ਦੇ ਵਿੱਚ ਕਾਫੀ ਸਾਰੀਆਂ ਗਤੀਵਿਧੀਆਂ ਸਨ, ਬੱਚਿਆਂ ਦੇ ਲਈ ਵੀ ਸੀ। ਇਸ ਦੇ ਨਾਲ ਹੀ ਹੋਰ ਬਾਰਬੀਕਿਊ ਦੇ ਵਿੱਚ ਕੀ ਕੁਝ ਕੀਤਾ ਗਿਆ, ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ। Brampton ਈਸਟ ਤੋਂ ਮੈਂਬਰ ਆਫ ਪਾਰਲੀਮੈਂਟ ਮਨਿੰਦਰ ਸਿੱਧੂ ਅਤੇ ਰੀਜਨਲ ਕਾਉਂਸਲਰ ਵਾਰਡ 7 ਅਤੇ 8 ਤੋਂ ਰੋਡ ਪਾਵਰ ਜੀ ਦੇ ਵੱਲੋਂ 1 ਸਤੰਬਰ ਨੂੰ ਆਪਣੇ ਇਲਾਕੇ ਦੇ ਲੋਕਾਂ ਲਈ ਕਮਿਊਨਿਟੀ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋਕਾਂ ਨੂੰ ਪਹੁੰਚਣ ਲਈ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਪ੍ਰੋਗਰਾਮ ਦੁਪਹਿਰੇ 2 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਦੇ 6 ਵਜੇ ਤੱਕ ਚੱਲਿਆ ਅਤੇ ਇਸ ਦੌਰਾਨ ਲੋਕਾਂ ਦਾ ਵੱਡੀ ਗਿਣਤੀ ਦੇ ਵਿੱਚ ਇਕੱਠ ਦੇਖਣ ਨੂੰ ਮਿਲਿਆ। ਵੱਖ-ਵੱਖ ਕਮਿਊਨਿਟੀ ਦੇ ਲੋਕ ਬਾਰਬੀਕਿਊ ਦਾ ਹਿੱਸਾ ਬਣੇ। ਇਸ ਪ੍ਰੋਗਰਾਮ ਵਿੱਚ ਲੋਕਾਂ ਲਈ ਫ੍ਰੀ ਫੂਡ ਦਾ ਪ੍ਰਬੰਧ ਕੀਤਾ ਗਿਆ ਸੀ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਸਨ। ਬੱਚਿਆਂ ਲਈ ਕਈ ਤਰ੍ਹਾਂ ਦੀਆਂ ਖੇਡਾਂ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਇਸ ਦੇ ਨਾਲ ਹੀ ਇਸ ਮੌਕੇ ਕਾਫੀ ਸ਼ਖਸੀਅਤਾਂ ਵੀ ਪਹੁੰਚੀਆਂ ਤੇ ਇਸ ਦੇ ਨਾਲ ਹੀ Brampton ਈਸਟ ਤੋਂ ਮੈਂਬਰ ਆਫ ਪਾਰਲੀਮੈਂਟ ਮਨਿੰਦਰ ਸਿੱਧੂ ਜੀ ਅਤੇ ਕਾਉਂਸਲਰ ਰੋਡ ਪਾਵਰ ਜੀ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਦਾ ਇੰਨਾ ਭਾਰੀ ਇਕੱਠ ਦੇਖ ਕੇ ਬਹੁਤ ਚੰਗਾ ਮਹਿਸੂਸ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਜੋ ਕਾਰਜ ਕੀਤੇ ਜਾਂਦੇ ਨੇ, ਉਹਨਾਂ ਸੰਬੰਧੀ ਵੀ ਲੋਕਾਂ ਦੇ ਵੱਲੋਂ ਉਹਨਾਂ ਨੂੰ ਅੱਜ ਇਸ ਮੌਕੇ ਤੇ ਫੀਡਬੈਕ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ MP ਮਨਿੰਦਰ ਸਿੱਧੂ ਜੀ ਨੇ Brampton ਵਾਸੀਆਂ ਦੇ ਲਈ ਜੋ ਨਵੇਂ ਪ੍ਰੋਜੈਕਟਸ ਉਹਨਾਂ ਦੇ ਵੱਲੋਂ ਸ਼ੁਰੂ ਕੀਤੇ ਜਾ ਰਹੇ ਨੇ, ਉਹਨਾਂ ਦੀ ਵੀ ਗੱਲਬਾਤ ਕੀਤੀ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਲੇਬਰ ਡੇ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ ਹੈਗਾ। ਇੱਥੇ ਬਹੁਤ ਸਾਰੇ ਕਮਿਊਨਿਟੀ ਨੇ ਸਾਥ ਦਿੱਤਾ ਹੈਗਾ ਸਾਨੂੰ। ਇੱਥੇ ਕਮਿਊਨਿਟੀ ਨੇ ਬਹੁਤ ਸਾਰੀ ਪਹੁੰਚੀ ਵੀ ਇੱਥੇ ਹੈਗੀ ਆ, ਬੱਚੇ ਲੈ ਕੇ ਆਏ, ਆਪਣੇ ਪਰਿਵਾਰ ਲੈ ਕੇ ਆਏ ਆ। ਇਸ ਤਰ੍ਹਾਂ ਹੀ ਰਹਿਣਾ ਚਾਹੀਦਾ। ਅਸੀਂ ਕਮਿਊਨਿਟੀ ਇਕੱਠੇ ਰੱਖਣਾ ਚਾਹੁੰਦੇ ਹੈਗੇ ਆ ਕਿ ਕਮਿਊਨਿਟੀ ਨਾਲ ਹੀ ਸਾਥ ਦੇ ਕੇ ਉਹ ਸਾਨੂੰ ਦੱਸ ਰਹਿੰਦੇ ਵੀ ਕਿਹੜੀਆਂ ਕਿਹੜੀਆਂ ਸਹੂਲਤਾਂ ਚਾਹੀਦੀਆਂ ਹੈਗੀਆਂ, ਭਾਵੇਂ ਆਟੋਵਾ ਦੇ ਵਿੱਚ ਜਾਂ ਇੱਥੇ ਸਿਟੀ ਕਾਉਂਸਲ ਦੇ ਵਿੱਚ ਹੈਗੀਆਂ ਆ। So I'm very proud to do this in partnership with the city councillor Rod Powers, ਜਿਸ ਨੂੰ ਕਹਿ ਕੇ ਹਟੇ ਆ, because ਜਦੋਂ ਤੁਸੀਂ ਸਿਟੀ ਨਾਲ ਪਾਰਟਨਰਸ਼ਿਪ ਕਰਕੇ ਰੱਖਦੇ ਹੈਗੇ ਆ, ਬਹੁਤ ਸਾਰੀਆਂ ਤੁਸੀਂ ਹੋਰ ਵੀ ਸਹੂਲਤਾਂ ਲੈ ਕੇ ਆ ਸਕਦੇ ਆ। ਸੋ ਇਕਨੋਮੀ ਤੇ ਬਹੁਤ ਜ਼ੋਰ ਲਾ ਰਹੇ ਹੈਗੇ ਆ ਕਿ ਕਿੱਡੀਆਂ ਕੰਪਨੀਆਂ ਲੈ ਕੇ ਆਏ ਇੱਥੇ ਆਪਣੇ Brampton ਦੇ ਵਿੱਚ। MDA aerospace ਤੁਸੀਂ ਗੱਲ ਕਰ ਲਓ, ਕ੍ਰਾਈਸਲਰ ਦਾ ਪਲਾਂਟ ਸੇਵ ਕਰਕੇ ਦਿੱਤਾ ਹੈਗਾ, Lululemon, Pet Valu, Coca Cola, Axiom Packaging, ਸਾਰੇ ਐਕਸਪੈਂਡ ਹੋ ਰਹੇ ਆ, bringing thousands of jobs here in Brampton. ਇਸ ਟਾਈਮ ਕੈਨੇਡਾ ਨੰਬਰ 3 ਹੈਗੀ ਹੈ ਦੁਨੀਆ ਦੇ ਵਿੱਚ ਜਿੱਥੇ ਫੋਰਨ ਡਾਇਰੈਕਟ ਇਨਵੈਸਟਮੈਂਟ ਦੀ ਗੱਲ ਹੈ ਰਹੀ ਆ। ਇਹਦਾ ਮਤਲਬ ਹੈਗਾ ਵੀ ਕੰਪਨੀਆਂ come from all around the world, industries coming from all around the world, investing in Canada, investing in our economy. ਤੁਸੀਂ Volkswagen ਦੀ ਗੱਲ ਕਰ ਲਓ, Honda ਦੀ ਗੱਲ ਕਰ ਲਓ, Goodyear, Nokia, ਸਾਰੇ ਇੱਥੇ ਕੈਨੇਡਾ ਆ ਰਹੇ ਹੈਗੇ ਆ because of the incentive, but also because the government programs ਅਸੀਂ ਆਫਰ ਕਰ ਰਹੇ ਹਾਂ ਵਰਕਰਸ ਤੇ ਫੈਮਲੀਜ਼, ਪਰਿਵਾਰਾਂ ਵਾਸਤੇ। ਸੋ ਬਹੁਤ ਸਾਰੇ ਸਾਡੇ ਮੁੱਦੇ ਹੈਗੇ ਆ, ਅਸੀਂ ਪ੍ਰੋਵਿੰਸ ਨਾਲ ਵੀ ਲੱਗੇ ਹੈਗੇ ਆ, because ਤੁਹਾਨੂੰ ਪਤਾ ਅਸੀਂ ਕਾਨੂੰਨ ਤੇ ਜ਼ਰੂਰ ਕੰਮ ਕਰਦੇ ਹੈਗੇ ਆ, ਬਟ ਸਾਨੂੰ ਆਪਣੇ ਕੋਰਟ ਤੇ ਤੇ ਜੇਲ੍ਹਾਂ ਤੇ ਵੀ ਇਨਫਰਾਸਟ੍ਰਕਚਰ ਇਨਵੈਸਟਮੈਂਟ ਵੀ ਚਾਹੀਦੀ ਹੈਗੀ ਆ, because ਜਦੋਂ ਬੰਦੇ ਨੂੰ ਤੁਸੀਂ ਅਰੈਸਟ ਹੁੰਨੇ ਹੈਗੇ, ਤੁਸੀਂ ਜਦੋਂ ਪ੍ਰੋਵਿੰਸ਼ੀਅਲ ਜੇਲ੍ਹ ਤੇ ਜਾਂਦੇ ਹੈਗੇ ਆ, ਇਸ ਟਾਈਮ ਜਿਹੜੀਆਂ ਪ੍ਰੋਵਿੰਸ਼ੀਅਲ ਜੇਲ੍ਹਾਂ ਹੈਗੀਆਂ ਤਕਰੀਬਨ 8000 ਪਰਸਨ ਦੀ ਕਪੈਸਿਟੀ ਲਈ ਸੀਗੀਆਂ, 9000 ਬੰਦਾ ਇਸ ਟਾਈਮ ਉਸ ਜੇਲ੍ਹਾਂ ਦੇ ਵਿੱਚ ਹੈਗਾ ਆ। ਸੋ ਉੱਥੇ ਵੀ ਸਾਨੂੰ ਪਾਰਟਨਰਸ਼ਿਪ ਚਾਹੀਦੀ ਆ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਕਿ ਅਸੀਂ ਕਾਨੂੰਨ ਤੇ ਵੀ ਕੰਮ ਕਰਦੇ ਹਾਂ, ਕਿ ਤੁਸੀਂ ਵੀ ਆਪਣੇ ਵੱਲੋਂ ਜਿਹੜੇ ਕੋਰਟ ਦੇ ਤੁਸੀਂ ਇਨਵੈਸਟਮੈਂਟ ਕਰਨੇ ਹੈਗੇ ਜਾਂ ਜੇਲ੍ਹ ਤੇ ਇਨਵੈਸਟਮੈਂਟ ਕਰਨਾ, ਉਹ ਵੀ ਤੁਸੀਂ ਨਾਲ ਦੀ ਨਾਲ ਕਰੋ, because we want to make sure we keep our community safe.
Well, it's a great energy, and you know what? Anytime we can do something to bring the community together, it's amazingly important, and I think that's the biggest message that we want to give out.
And what is the purpose behind this barbecue? Why does this barbecue every year organized?
Well, we did this one in conjunction together, myself and MP Sidhu, just to show solidarity, right? Just to show that we're here to bring the community together and that we are one community, and we've done some amazing initiatives together. So, yeah.
People are giving their feedback to you as well today, and you are ready to solve their issues?
Oh, of course, we're always trying to solve issues, but more importantly, people are giving feedback because they like what we're doing. So, and it's very important.
ਇਸ ਸਾਲਾਨਾ ਬਾਰਬੀਕਿਊ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸਾਊਥ ਤੋਂ ਸੋਨੀਆ ਸਿੱਧੂ ਜੀ ਅਤੇ ਉਹਨਾਂ ਦੇ ਨਾਲ-ਨਾਲ ਮੈਂਬਰ ਆਫ ਪਾਰਲੀਮੈਂਟ Brampton ਸੈਂਟਰ ਤੋਂ ਸ਼ਫਕਤ ਅਲੀ ਜੀ ਨੇ ਵੀ ਸ਼ਿਰਕਤ ਕੀਤੀ ਤੇ ਉਹਨਾਂ ਵੀ ਸਭ ਤੋਂ ਪਹਿਲਾਂ MP ਮਨਿੰਦਰ ਸਿੱਧੂ ਅਤੇ ਰੀਜਨਲ ਕਾਉਂਸਲਰ ਰੋਡ ਪਾਵਰ ਨੂੰ ਵਧਾਈ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਲੋਕਾਂ ਦਾ ਖੂਬ ਪਿਆਰ ਮਿਲ ਰਿਹਾ ਹੈ, ਜਿਸ ਦੇ ਕਾਰਨ ਹੀ ਅੱਜ ਇੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਨੇ ਅਤੇ ਲੋਕਾਂ ਦੇ ਵੱਲੋਂ ਜੋ ਫੀਡਬੈਕ ਦਿੱਤੀ ਜਾ ਰਹੀ ਹੈ, ਉਸ ਦੇ ਨਾਲ ਕਿਵੇਂ ਨਜਿੱਠਣਾ ਹੈ, ਇਸ ਦੀ ਵੀ ਯੋਜਨਾ ਉਹਨਾਂ ਦੇ ਵੱਲੋਂ ਬਣਾਈ ਜਾਵੇਗੀ।
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਸਾਡੇ ਜਿਹੜਾ ਟੀਮ ਮੈਂਬਰ Brampton ਈਸਟ ਤੋਂ ਮਨਿੰਦਰ ਸਿੱਧੂ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ। We are all here to support him. ਜਿਵੇਂ ਤੁਸੀਂ ਜਾਣਦੇ ਹੋ ਕਿ ਸਾਰੇ ਬਰੈਂਪਟੋਨੀਅਨ ਵੀ ਪਹੁੰਚੇ ਹੋਏ ਹੈਗੇ ਆ ਤੇ ਰੌਡ ਪਾਵਰ ਜਿਹੜੇ ਆ, ਉਹ ਵੀ ਬਹੁਤ ਅੱਛਾ ਕੰਮ ਕਰ ਰਹੇ ਆ। ਸੋ ਐਕਚੁਅਲੀ ਇਹ ਜਿਹੜੇ ਬਾਰਬੀਕਿਊ ਹੁੰਦੇ ਆ, ਇਹ ਬਹੁਤ ਹੀ ਵਧੀਆ ਜ਼ਰੀਆ ਬਣਦਾ ਕਿ ਤੁਸੀਂ ਬਰੈਂਪਟੋਨੀਅਨ ਨਾਲ ਤੁਸੀਂ ਰੀਕਨੈਕਟ ਹੁੰਦੇ ਆ, ਤੁਸੀਂ ਫੀਡਬੈਕ ਉਹਨਾਂ ਦੀ ਲੈਂਦੇ ਹੋ ਤੇ ਉਹਨਾਂ ਨੂੰ ਮਿਲਦੇ ਹੋ। ਸੋ ਬਹੁਤ ਹੀ ਵਧੀਆ ਲੱਗ ਰਿਹਾ ਜੀ। ਬਿਲਕੁਲ ਜੀ, ਫੀਡਬੈਕ ਦੇ ਕੇ ਜਿਵੇਂ ਤੁਸੀਂ ਦੇਖਦੇ ਹੋ ਪਾਲਿਸੀਜ਼ ਬਣਦੀਆਂ ਹੈਗੀਆਂ ਤੇ ਡੈਫੀਨੇਟਲੀ ਕਿ ਜਿਹੜੇ ਸਾਨੂੰ ਫੀਡਬੈਕ ਮਿਲਦੀ ਹੈ, ਉਹਨਾਂ ਦੇ ਆਧਾਰ ਤੇ ਅਸੀਂ ਜ਼ਰੂਰ, that is our work to ਕਿਵੇਂ ਐਡਵੋਕੇਟ ਕਰਨਾ ਹੈਗਾ।
ਤੇ ਅੱਜ ਬੱਲੇ ਬੱਲੇ ਹੋਈ ਹੈ ਮਨਿੰਦਰ ਸਿੱਧੂ ਸਾਹਿਬ ਦੀ ਔਰ ਆਪਣੇ ਰਾਡ ਪਾਵਰ ਕਾਉਂਸਲਰ। ਬੜਾ ਚੰਗਾ ਦਿਨ ਹੈ ਔਰ ਕਮਿਊਨਿਟੀ ਆਈ ਹੈ, ਪਲੇਟਫਾਰਮ ਦਿੱਤਾ ਹੈ ਔਰ ਲੋਕ ਇੰਜੋਏ ਕਰ ਰਹੇ ਨੇ, ਹੈਵਿੰਗ ਅ ਗੁੱਡ ਟਾਈਮ ਔਰ coming together. I think this is great, showing their support for Maninder Sidhu and Rod Power. I think this is amazing ਕਿ ਸੋਨੀਆ ਸਿੱਧੂ ਜੀ ਦਾ ਵੀ ਫੰਡ ਉਹ ਹੋਇਆ ਆਪਣਾ ਬਾਰਬੀਕਿਊ, ਫਿਰ ਸਾਡਾ ਹੋਇਆ, ਆਪਣਾ ਕਮਲ ਖੇੜਾ ਹੋਰਾਂ ਦਾ ਹੋਇਆ ਔਰ ਮਨਿੰਦਰ ਦਾ। ਤੇ this is amazing to see. ਮੈਨੂੰ ਲੱਗਦਾ ਕਿ ਕਮਿਊਨਿਟੀ ਵੀ ਚਾਹੁੰਦੀ ਸੀ ਕਿ we need to have that opportunity ਜਿੱਥੇ ਅਸੀਂ ਆ ਕੇ ਗੱਲ ਕਰ ਸਕੀਏ, ਮਿਲ ਸਕੀਏ, ਆਪਣੀ ਫੀਡਬੈਕ ਦੇ ਸਕੀਏ। I think this is great and great to support my friend Maninder Sidhu and Rod Power.
Brampton ਦੇ ਮੇਅਰ ਪੈਟਰਿਕ ਬਰਾਊਨ ਵੀ ਕਮਿਊਨਿਟੀ ਬਾਰਬੀਕਿਊ ਦਾ ਹਿੱਸਾ ਬਣੇ ਅਤੇ ਉਹਨਾਂ ਵੀ MP ਮਨਿੰਦਰ ਸਿੱਧੂ ਅਤੇ ਰੀਜਨਲ ਕਾਉਂਸਲਰ ਰੋਡ ਪਾਵਰ ਨੂੰ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਕਿ MP ਵਜੋਂ ਮਨਿੰਦਰ ਸਿੱਧੂ ਸਾਰਿਆਂ ਨਾਲ ਰਲ ਮਿਲ ਕੇ ਬਹੁਤ ਚੰਗਾ ਕੰਮ ਕਰ ਰਹੇ ਹਨ ਅਤੇ ਇਸ ਦੇ ਨਾਲ ਹੀ ਉਹਨਾਂ ਰੋਡ ਪਾਵਰ ਦੇ ਬਾਰੇ ਵੀ ਗੱਲਬਾਤ ਕਰਦਿਆਂ ਕਿਹਾ ਕਿ ਉਹ ਵੀ ਖੂਬ ਵਧਾਈ ਦੇ ਪਾਤਰ ਹਨ, ਕਿਉਂਕਿ ਉਹ ਕਮਿਊਨਿਟੀ ਦੇ ਲੋਕਾਂ ਦੇ ਲਈ ਵੱਡੀ ਗਿਣਤੀ ਦੇ ਵਿੱਚ ਕੰਮ ਕਰ ਰਹੇ ਹਨ।
To say, Rod Power is a great member of our team at Brampton City Hall. He works really hard, and he's doing this barbecue today with MP Maninder Sidhu, who's been very helpful for us in the city of Brampton, getting federal funding for parks and recreation. So I'm happy to be here today with them and meet residents and hear their concerns. But it's an added bonus that we have some good weather on the final weekend of summer.
And today here people are talking about their concerns with you as well.
Yeah, that's the nice thing about a community event is that it's right up. It's personal. You get to meet residents and hear their concerns. So yeah, it's great.
ਤਾਂ ਇਹ ਤੁਹਾਨੂੰ ਕੁਝ ਝਲਕਾਂ ਦਿਖਾਈਆਂ Brampton ਤੋਂ ਮੈਂਬਰ ਆਫ ਪਾਰਲੀਮੈਂਟ ਮਨਿੰਦਰ ਸਿੱਧੂ ਜੀ ਅਤੇ ਰੀਜਨਲ ਕਾਉਂਸਲਰ ਰੋਡ ਪਾਵਰ ਜੀ ਦੇ ਵੱਲੋਂ ਜੋ ਬਾਰਬੀਕਿਊ ਕਰਵਾਈ ਗਈ Brampton ਦੇ ਇੱਕ ਨਿੱਜੀ ਪਾਰਕ ਦੇ ਵਿੱਚ। ਉਮੀਦ ਹੈ ਤੁਹਾਨੂੰ ਵੀ ਇਹ ਵਧੀਆ ਲੱਗਿਆ ਹੋਵੇਗਾ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਦੀ ਖਾਸ ਰਿਪੋਰਟ Hamdard TV ਦੇ ਲਈ।